ਤੇਰਾ ਨਾ ਬਾਜੂ ਐਦਾਂ ਦਾ, ਤੇਰਾ ਬਾਂਹ ਨੂੰ ਨਾ
ਹਾਂ, ਹੱਥ ਹਿਲਾਵੇ ਏਦਾਂ ਪਿਆਰ ਨਾਲ।
ਤੇ ਕਹਿੰਦੀ ਜਦੋਂ ਮੈਨੂੰ ਇੱਕਦਮ ਮੇਰਾ ਦਿਮਾਗ ਹੋਇਆ ਤੇ ਜਦੋਂ ਮੈਂ ਰੌਲਾ ਪਾਇਆ ਇਹ ਵੀ ਮੇਰੀ ਦਾਦੀ ਨੂੰ ਆਵਾਜ਼ਾਂ ਮਾਰੀਆਂ, ਤੇ ਕਹਿੰਦੀ ਉਹ ਨਾ ਮੇਰੀ ਨਾ ਮੰਜੀ ਦੇ ਥੱਲੋਂ ਘਸਰ ਕੇ ਲੰਘ ਗਿਆ।
ਹਾਂ।
ਵੇਖਣਾ, ਗਲੀਆਂ 'ਚ ਲੱਭਣਾ ਕਿਧਰੇ ਵੀ ਕੌਣ ਮਾਰਦਾ ਇੱਟਾਂ, ਕੌਣ ਮਾਰਦਾ, ਹੈ ਨਾ, ਕੋਈ ਵੀ ਨਾ ਏਦਾਂ ਦਿਸਣਾ ਕੋਈ।
ਹੂੰ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਅਸੀਂ ਪਿਛਲੇ Vlog ਨੂੰ ਹੀ ਕੰਟੀਨਿਊ ਕਰਦੇ ਹੋਏ ਜਿਹੜੀ ਪਿਛਲੀ ਵੀਡੀਓ ਸੀ ਉਹਦੇ ਵਿੱਚ ਆਪਾਂ ਗੱਲਾਂ ਕੀਤੀਆਂ ਸੀ ਭੂਤਾਂ ਬਾਰੇ, ਹੈ ਨਾ, ਤੇ ਉਹਦੇ ਤੇ ਸਾਨੂੰ ਕਮੈਂਟ ਵੀ ਆਏ ਤੇ ਹੋਰ ਵੀ ਕਾਫੀ ਲੋਕਾਂ ਨੇ ਸਾਨੂੰ ਫੋਨ ਕਰਕੇ ਵੀ, ਹੈ ਨਾ, ਦੱਸਿਆ ਵੀ ਇਹ ਚੀਜ਼ਾਂ ਮਤਲਬ ਕੋਈ ਕਹਿੰਦਾ ਹੁੰਦੀਆਂ ਨੇ ਤੇ ਕੋਈ ਕਹਿੰਦਾ ਨਹੀਂ ਹੁੰਦੀਆਂ।
ਉਹ ਆਪਾਂ
ਅੱਜ ਮੰਮੀ ਕੋਲੋਂ ਚੰਗੀ ਤਰ੍ਹਾਂ ਪੁੱਛਾਂਗੇ ਵੀ ਹਾਂ ਇਹ ਚੀਜ਼ਾਂ ਹੁੰਦੀਆਂ ਜਾਂ ਨਹੀਂ ਹੁੰਦੀਆਂ। ਨੰਨੂ ਸਾਡੀ ਦੇਖ ਲਓ ਵੀ ਡਰ ਰਹੀ ਹੈ, ਕਹਿੰਦੀ ਤੁਸੀਂ ਮੈਨੂੰ ਲੱਗਦਾ ਭੂਤਾਂ ਦੀਆਂ ਗੱਲਾਂ ਕਰਨ ਵਾਲੇ ਹੋ, ਮੈਨੂੰ ਤਾਂ ਡਰ ਲੱਗ ਰਿਹਾ ਸੱਚੀ ਦੇ ਵਿੱਚ।
ਠੀਕ ਹੈ ਬੇਟਾ।
ਜੇ ਬਾਹਰ ਆ ਗਈ ਤੇ?
ਯਾਰ ਕੋਈ ਨਹੀਂ ਆਂਦਾ ਹੁੰਦਾ ਬੇਟਾ ਏਦਾਂ ਭੂਤ ਭੂਤ, ਇੱਥੇ ਕੋਈ ਭੂਤ ਆਂਦਾ ਪਿਆ ਸਾਡੇ ਘਰ?
ਇੱਥੇ ਝੂਠੇ ਮੂਠੇ ਭੂਤ ਦੀ ਗੱਲ।
ਝੂਠੇ ਮੂਠੇ ਭੂਤ ਹੁੰਦੇ ਨੇ, ਕੋਈ ਭੂਤ ਨਹੀਂ ਹੁੰਦਾ। ਓਕੇ, ਹਾਂਜੀ, ਗੁੱਡ ਗਰਲ, ਖਾਣਾ ਖਾ ਲਓ। ਓਕੇ।
ਤੇਰੀ ਮਰਜ਼ੀ ਜੇ ਹੋਏ ਤੇ।
ਅਰੇ ਨਹੀਂ ਹੁੰਦੇ ਭੂਤ ਬੇਟਾ,
ਨਹੀਂ, ਏਦਾਂ ਦੇ ਗੱਲ ਸੱਚੀ ਹੁੰਦਾ ਹੈ। ਪਤਾ ਕੀ, ਮੈਂ ਆਪਣੀ ਗੱਲ ਤੈਨੂੰ ਦੱਸਣੀ ਆ ਪੁਰਾਣੀ।
ਨਹੀਂ ਹੁੰਦੇ ਭੂਤ ਯਾਰ, ਨਹੀਂ ਹੁੰਦੇ, ਨਹੀਂ ਹੁੰਦੇ, ਨਹੀਂ ਹੁੰਦੇ।
ਬਸ ਬਸ।
ਹਾਂ ਦੱਸੋ।
ਨਹੀਂ ਵੀ ਮੈਂ ਗੱਲ ਦੱਸਾਂ ਤੈਨੂੰ ਪੁਰਾਣੀ, ਵੀ ਜਦੋਂ ਵੀ ਪਹਿਲਾਂ ਨਾ ਵੀ ਮੇਰਾ ਨਾ ਚਾਚਾ ਸੀਗਾ, ਵੀ ਛੋਟਾ ਜਿਵੇਂ 10-12 ਸਾਲ ਤੱਕ ਸੀ, ਤੇ ਉਹ ਨਾ ਵੀ ਏਦਾਂ ਕਿਸੇ ਜਿਵੇਂ ਉਹ ਗਿਆ ਸੀ ਖੇਤਾਂ ਵਿੱਚ ਮੱਝਾਂ ਲੈ ਕੇ, ਤੇ ਉਹਨੂੰ ਕਿਸੇ ਨੇ ਨਾ ਉਹ ਕਰ ਦਿੱਤਾ ਸੀ ਵੀ ਪਤਾ ਨਹੀਂ ਮਾਰਤਾ ਸੀ ਕਿ ਆਪ ਵਿਚਾਰੇ ਨੂੰ ਕੁਛ ਹੋ ਗਿਆ ਸੀ ਉੱਥੇ।
ਹਾਂਜੀ, ਇਹ ਰੱਖ ਲਓ ਮਾਈਕ। ਅੱਛਾ ਅੱਛਾ। ਹਾਂ, ਮਾਰ ਦਿੱਤਾ ਸੀਗਾ। ਹਾਂ, ਜਾਂ ਕੁਛ ਹੋ ਗਿਆ।
ਤੇ ਉਹ ਨਾ ਉਦੋਂ ਨਾ ਮੇਰਾ ਜਨਮ ਨਹੀਂ ਸੀ ਹੋਇਆ ਅਜੇ, ਤੇ ਵੀ ਜਿਵੇਂ ਉਹ ਕਿਸੇ ਬੱਚਾ ਚੁੱਕਦਾ ਸੀ ਕੋਈ, ਤੇ ਕੋਈ ਏਦਾਂ ਮੇਰੀ ਵੀ ਉਹਨੂੰ ਕੋਈ ਚੁੱਕਣ ਨਹੀਂ ਦਿੰਦਾ, ਤੇ ਐਵੇਂ ਉਹ ਕਹਿੰਦਾ ਸੀ ਵੀ ਮੇਰੀ ਭਾਬੀ ਦੇ ਘਰ ਵੀ ਬੱਚਾ ਹੋਵੇਗਾ ਤੇ ਮੈਂ ਚੁੱਕਿਆ ਕਰਾਂਗਾ, ਹੈ ਨਾ।
ਹਾਂ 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 ਹਾਂ, ਮੈਂ ਚੁੱਕਿਆ ਕਰਾਂਗਾ। ਹਾਂਜੀ।
ਵੀ ਮੈਂ ਵੀ ਆਪਣਾ, ਮੈਂ ਆਪਣਾ ਬੱਚਾ ਮੇਰੀ ਭਾਬੀ ਦੇ ਵੀ ਹੋਏਗਾ, ਮੈਂ ਵੀ ਸ਼ੌਂਕ ਵੀ ਕਰਦਾ ਸੀ।
ਹਾਂ ਹਾਂ ਹਾਂ।
ਤੇ ਇਹ ਹੈ ਸੱਚੀ ਗੱਲ ਹੈ ਵੀ ਹਕੀਕਤ ਦੀ। ਵੀ ਫਿਰ ਜਦੋਂ ਕਹਿੰਦੀ ਵੀ ਉਹ ਪੂਰਾ ਹੋ ਗਿਆ ਨਾ ਵਿਚਾਰਾ, ਤੇ ਫਿਰ ਮੇਰਾ ਜਨਮ ਜਦੋਂ ਬਾਅਦ ਚ ਹੋਇਆ ਜਿਸ ਦਿਨ, ਤੇ ਬੀਬੀ ਕਹਿੰਦੀ ਮੈਂ ਵੀ ਏਦਾਂ ਵੀ ਲੇਟੀ ਸੀ, ਹਨਾ, ਲੇਟੀ ਸੀ, ਤੇ ਕਹਿੰਦੀ ਵੀ ਏਦਾਂ ਮੈਨੂੰ ਵੀ ਜਿੱਦਾਂ ਵੀ ਜਾਗੋ ਮਿੱਟੀ ਹੁੰਦਾ ਹੈ, ਜਿਵੇਂ ਕਹਿੰਦੀ ਮੈਂ ਜਾਗੋ ਮਿੱਟੀ ਸੀ, ਤੇ ਜਿਵੇਂ ਮੈਂ ਨਾਲ ਲੇਟੀ ਸੀ, ਤੇ ਕਹਿੰਦੀ ਮੇਰਾ ਹੱਥ ਜਿਵੇਂ ਏਦਾਂ ਥੱਲੇ ਲਮਕਿਆ, ਤੇ ਕਹਿੰਦੀ ਉਹ ਨਾ ਵੀ ਮੇਰੇ ਨਾ ਚਾਚਾ ਮੇਰਾ ਵੀ ਜਿਵੇਂ ਉਹਨੂੰ ਸ਼ੌਂਕ ਸੀ ਏਦਾਂ ਵੀ ਜਿਵੇਂ ਉਹ ਰੂਹ ਜਿਵੇਂ ਭਟਕਦੀ ਸੀ, ਉਹਨੇ ਨਾ ਵੀ ਜਿਵੇਂ ਬੀਬੀ ਕਹਿੰਦੀ ਮੈਂ ਪਈ ਤੇ ਮੇਰੀ ਨਾ ਮੰਜੀ ਦੇ ਥੱਲੇ ਨਾ ਵੜਿਆ, ਵੜ ਕੇ ਨਾ ਤੇ ਕਹਿੰਦੀ ਤੇਰਾ ਨਾ ਬਾਜੂ ਏਦਾਂ ਦਾ, ਤੇਰਾ ਬਾਂਹ ਨੂੰ ਨਾ ਹੱਥ ਨੂੰ ਹਿਲਾਵੇ।
ਅੱਛਾ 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 ਅੱਛਾ। ਹਾਂ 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 ਹਾਂ। ਹੂੰ। ਹਾਂ ਹਾਂ, ਹੱਥ ਹਿਲਾਵੇ ਏਦਾਂ ਪਿਆਰ ਨਾਲ।
ਤੇ ਕਹਿੰਦੀ ਜਦੋਂ ਮੈਨੂੰ ਇੱਕਦਮ ਮੇਰਾ ਦਿਮਾਗ ਹੋਇਆ ਤੇ ਜਦੋਂ ਮੈਂ ਰੌਲਾ ਪਾਇਆ ਇਹ ਵੀ ਮੇਰੀ ਦਾਦੀ ਨੂੰ ਆਵਾਜ਼ਾਂ ਮਾਰੀਆਂ, ਤੇ ਕਹਿੰਦੀ ਉਹ ਨਾ ਮੇਰੀ ਨਾ ਮੰਜੀ ਦੇ ਥੱਲੋਂ ਘਸਰ ਕੇ ਲੰਘ ਗਿਆ, ਹਨਾ। ਤੇ ਏਦਾਂ ਵੀ ਮੈਨੂੰ ਕੁਛ ਕਿਹਾ ਨਹੀਂ ਉਹਨੇ, ਜਾਣੀ ਉੱਦਾਂ ਮੈਨੂੰ ਵੇਖਣ ਆਇਆ ਵੀ ਜਿਵੇਂ ਰੂਹ ਭਟਕਦੀ ਸੀ, ਹਨਾ।
ਹਾਂ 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 ਹਾਂ, ਸਹੀ ਗੱਲ।
ਏਦਾਂ ਏਦਾਂ ਹਕੀਕਤ ਦੀਆਂ ਵੀ ਗੱਲਾਂ ਨੇ।
ਵੀ ਕਈ ਵਾਰੀ ਏਦਾਂ ਹੁੰਦਾ ਸੀ ਪਹਿਲਾਂ ਤੇ ਬਥੇਰੇ ਐਵੇਂ ਦੀਆਂ ਗੱਲਾਂ ਹੁੰਦੀਆਂ ਸੀ।
ਹਾਂ। ਉਹੀ ਗੱਲ ਹੈ ਨਾ ਵੀ ਹੁਣ ਇਹ ਗੱਲਾਂ ਤੇ ਜੇ ਵੈਸੇ ਜ਼ਿਆਦਾਤਰ ਜਿਹੜੇ ਲੋਕ ਨੇ ਹੈ ਨਾ ਦੁਨੀਆ ਤੇ, ਉਹ ਇਹ ਮੰਨਦੇ ਨੇ ਕਿ ਹਾਂ ਐਦਾਂ ਸਾਰਾ ਕੁਝ ਹੁੰਦਾ ਹੈ ਨਾ, ਆਤਮਾ ਭੂਤ ਪ੍ਰੇਤ ਹੁੰਦੇ ਨੇ ਹੈ ਨਾ, ਕਿ ਹਾਂ ਉਹਨਾਂ ਦੀ।
ਹਾਂ ਹਾਂ।
ਪਰ ਇਹ ਗੱਲ ਇਹ ਕਹਿਣ ਵਾਲੀ ਵੀ ਲੋਕੀ ਕਿਸੇ ਨੇ ਆਪਣੀਆਂ ਅੱਖਾਂ ਨਾਲ ਨਹੀਂ ਵੇਖਿਆ, ਤਾਂ ਕਰਕੇ ਸਾਰੇ ਕਹਿੰਦੇ ਵੀ ਅਸੀਂ ਜਦ ਤੱਕ ਆਪਾਂ ਆਪਣੀਆਂ ਅੱਖਾਂ ਨਾਲ ਨਾ ਵੇਖੀਏ ਕਿਸੇ ਚੀਜ਼ ਤੇ ਯਕੀਨ ਨਹੀਂ ਕਰਨਾ ਚਾਹੀਦਾ। ਤੇ ਫਿਰ ਜੇ ਅੱਖਾਂ ਨਾਲ ਨਹੀਂ ਵੇਖਿਆ ਤੇ ਫਿਰ ਆਪਾਂ ਕਿਵੇਂ ਮੰਨ ਲਈਏ? ਤੇ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਜਿਹੜੇ ਮੇਰੇ ਹਿਸਾਬ ਨਾਲ 90% ਹੀ ਹੋਣਗੇ।
ਨਹੀਂ, ਬੀਬੀ ਨੂੰ ਸਾਰਾ ਸੰਨੀ ਪਤਾ ਲੱਗਦਾ ਸੀ।
ਹੂੰ।
ਬੀਬੀ ਨੂੰ ਕਈ ਵਾਰੀ ਸਭ ਕੁਝ ਬੀਬੀ ਨੂੰ ਬੀਬੀ ਨੂੰ ਐਨ ਪਤਾ ਲੱਗ ਜਾਂਦਾ ਸੀ ਵੀ ਕੋਈ ਜਿਵੇਂ ਕੋਈ ਆਉਂਦਾ ਸੀ, ਕੋਈ ਚੀਜ਼ ਘਰ ਆਵੇ ਜਾਂ ਕੁਛ ਹੁੰਦਾ ਸੀ ਜਿਵੇਂ ਹੁਣ ਨਹੀਂ ਹੈਗਾ ਕੁਛ ਵੀ ਐਵੇਂ।
ਹਾਂ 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 ਹਾਂ।
ਪਹਿਲਾਂ ਜ਼ਿਆਦਾ ਸੀ ਐਵੇਂ ਦੀਆਂ ਰੂਹਾਂ ਭਟਕਦੇ, ਹੁਣ ਨਾ।
ਆਪਣੇ ਸਨੌਰ ਦੀਆਂ ਗੱਲਾਂ ਪਾਪਾ ਜੀ ਨੂੰ ਜਿੱਦਾਂ ਤੁਸੀਂ ਦੱਸਦੇ ਵੀ ਇੱਟਾਂ ਉੱਟਾਂ ਪੈਂਦੀਆਂ ਸੀਗੀਆਂ।
ਹਾਂ ਹਾਂ, ਮੇਰੇ ਪਾਪਾ ਜੀ ਨੂੰ ਨਾ ਪਤਾ ਕੀ, ਅਸੀਂ ਨਾ ਸੋਣਾ ਕੋਠੇ ਤੇ, ਹਨਾ, ਜਦੋਂ ਕੋਠੇ ਤੇ ਸਾਰੇ ਗਰਮੀਆਂ 'ਚ ਸੋਣਾ ਤੇ ਹਾਂ ਹੈਂ, ਤੇ ਸਾਡੇ ਹਕੀਕਤ ਦੀ ਗੱਲ ਏ ਬਈ ਵੀ ਜਦੋਂ ਪਾਪਾ ਜੀ ਨੂੰ ਇੱਟਾਂ ਪੈਣੀਆਂ ਮੇਰੇ ਨੂੰ, ਹੋਰ ਨਾ ਕਿਸੇ ਨੂੰ ਵੀ ਕਿਸੇ, ਅਸੀਂ ਜਿਵੇਂ ਹੁਣ ਸਾਰੇ ਮੰਜੀਆਂ ਡਾਂਦੇ ਸੀ ਤੇ ਜਿੱਥੇ ਪਾਪਾ ਜੀ ਸੌਂਦੇ ਸੀ ਨਾ, ਤੇ ਐ ਨਾ ਨਿੱਕੀਆਂ ਇੱਟਾਂ ਹੁੰਦੀਆਂ ਸੀ ਤੇ ਉਹ ਹੀ ਪਾਪੇ ਦੇ ਹੀ ਲੱਗਣੀ ਇੱਟ, ਹੈਨਾ।
ਹੂੰ। ਇੱਥੇ ਲਾ ਲਓ ਮਾਈਕ, ਉੱਥੇ ਚੁੰਨੀ ਤੇ ਲਾ ਦੇ Manpreet, ਲਾ ਦੇ ਮਾਈਕ, ਲਾ ਦੇ ਨਾ ਉੱਥੇ। ਹਾਂ। ਹੂੰ। ਹਾਂ ਹਾਂ। ਅੱਛਾ। ਹੂੰ। ਹਾਂ।
ਤੇ ਅਸੀਂ ਸਾਰੇ ਪਾਸੇ ਉੱਠ ਕੇ ਵੇਖਣਾ, ਗਲੀਆਂ 'ਚ ਲੱਭਣਾ ਕਿਧਰੇ ਵੀ ਕੌਣ ਮਾਰਦਾ ਇੱਟਾਂ, ਕੌਣ ਮਾਰਦਾ, ਹਨਾ।
ਹੂੰ।
ਕੋਈ ਵੀ ਨਾ ਏਦਾਂ ਦਿਸਣਾ ਕੁਛ ਵੀ। ਫਿਰ ਪਾਪਾ ਜੀ ਕਹਿੰਦੇ ਮੈਂ ਅੱਜ ਅੰਦਰ ਸੌਂ ਕੇ ਵੇਖਣਾ ਵੀ ਏਦਾਂ ਵੀ ਅੱਜ ਇੱਟ ਵੀ ਪਤਾ ਨਹੀਂ ਹੁਣ ਉੱਥੇ ਕੋਠੇ ਵੀ ਕੋਠੇ ਤੇ ਕੋਈ ਵੀ ਸ਼ਰਾਰਤ ਨਾ ਕਰਦਾ ਹੋਵੇ, ਹਨਾ।
ਅੱਛਾ। ਵੀ ਕੋਈ ਜਾਣ ਕੇ ਸ਼ਰਾਰਤ ਨਾ ਕਰਦਾ ਹੋਵੇ। ਹਾਂ ਹਾਂ ਹਾਂ।
ਤੇ ਉਹ ਨਾ ਅੰਦਰ ਸੁੱਤੇ ਇਸ ਤਰ੍ਹਾਂ ਬਾਰੀ ਦੇ ਵਿੱਚ, ਅਸੀਂ ਸਾਰੇ ਕੋਠੇ ਤੇ ਸੀ, ਪਾਪਾ ਜੀ ਅੰਦਰ ਬਾਰੀ 'ਚ ਸੁੱਤੇ।
ਅੱਛਾ। ਹੂੰ।
ਬਾਰੀ ਦੇ ਵਿੱਚੋਂ ਇੱਟ ਆ ਕੇ ਪਾਪੇ ਦੇ ਅੰਦਰ ਇੱਟ ਪਈ ਵੇਲੇ।
ਕਮਰੇ 'ਚ ਡਿੱਗ ਗਈ ਹੈ।
ਹਾਂ, ਅੰਦਰ ਡਿੱਗੀ ਆ ਕੇ ਇੱਟ ਵੇਲੇ।
ਹਾਂ।
ਤੇ ਵੀ ਇਸ ਤਰ੍ਹਾਂ ਹੋਇਆ ਤੇ ਬਾਰੀ ਸਾਡੀ ਟੁੱਟ ਗਈ, ਹਨਾ। ਅਸੀਂ ਐਡੀ ਜ਼ੋਰ ਦੀ ਇੱਟ ਮਾਰੀ ਪਈ ਤੇ ਉਹ ਬਾਰੀ ਟੁੱਟ ਗਈ ਵੇਲੇ।
ਇੰਨੀ ਜ਼ੋਰ ਨਾਲ ਇੱਟ ਮਾਰੀ?
ਅੰਦਰ ਇੱਕ ਪਾਪਾ ਜੀ ਦੇ ਹੀ ਲੱਗੀ ਇੱਟ, ਹੋਰ ਨਹੀਂ ਕਿਸੇ ਦੇ ਵੀ ਵੇਲੇ ਲੱਗਦੀ ਸੀ। ਵੀ ਏਦਾਂ ਕੋਈ ਇਹੋ ਜਿਹਾ ਪਾਪਾ ਜੀ ਨੂੰ ਨਾ ਵੀ ਜਿਵੇਂ ਵੀ ਨੌਕਰੀ ਕਰਦੇ ਸੀ, ਕੰਮ ਅਸੀਂ ਕਰਦੇ ਸੀ।
ਹਾਂ ਹਾਂ। ਹੂੰ ਹੂੰ ਹੂੰ।
ਅਸੀਂ ਨਾ ਦੀਵਾਲੀਆਂ ਦੂਲੀਆਂ ਬਣਾਉਂਦੇ ਹੁੰਦੇ ਸੀ ਜਦੋਂ ਇਹ ਵਿਕਦੀਆਂ ਸੀ ਹੱਟੀਆਂ ਦੀਵਾਲੀ ਤੇ, ਉਹ ਨਾ ਐਡ ਐਡੀਆਂ ਹੱਟੀਆਂ ਵਿਕਦੀਆਂ ਸੀ ਲੱਕੜੀ ਦੀਆਂ, ਉਹ ਲੈਂਦੇ ਸੀ ਲੋਕੀ ਕੰਬੋ ਲੋਕ ਨਾ ਉਰੀ ਵਾਲੇ, ਉਹ ਮੁੰਡੇ ਹੁੰਦੇ ਸੀ ਨਾ, ਤੇ ਉਹਨਾਂ ਧੀਆਂ ਨੂੰ ਦਿੰਦੇ ਸੀ ਤੇ ਉਹ ਅਸੀਂ ਬਣਾਉਂਦੇ ਸੀ।
ਅੱਛਾ। ਹੂੰ ਹੂੰ। ਅੱਛਾ ਅੱਛਾ ਅੱਛਾ।
ਪਤਾ ਨਹੀਂ ਏਦਾਂ ਕਰਕੇ ਕਰਦੇ ਸੀ ਉਹ ਹੀ। ਫਿਰ ਪਾਪਾ ਜੀ ਨੂੰ ਪਤਾ ਨਹੀਂ ਕਿਸੇ ਨੇ ਕੀ ਕਰ ਦਿੱਤਾ ਤੇ ਉਹ ਪਤਾ ਹੀ ਨਹੀਂ ਲੱਗਦਾ ਸੀ ਕੀ ਬਣ ਗਿਆ ਕੀ ਨਹੀਂ, ਹਨਾ।
ਹੂੰ। ਅੱਛਾ।
ਤੇ ਏਦਾਂ ਇੱਟਾਂ ਫਿਰ ਰੌਲਾ ਵੀ ਪਾਉਣਾ, ਵੇਖਣਾ ਵੀ ਸਾਰੇ ਪਾਸੇ ਵੀ ਇੱਟ ਕਿੱਧਰੋਂ ਆਉਂਦੀ ਹੈ, ਪਤਾ ਹੀ ਨਹੀਂ ਲੱਗਦਾ ਹੈਗਾ।
ਹਾਂ। ਹੂੰ ਹੂੰ।
ਉਹ ਜਿਹੜਾ ਅਸੀਂ ਘਰ ਫਿਰ ਉੱਧਰ ਵੇਚਿਆ ਨਾ ਪਰਲੇ ਆਪਣਾ, ਤੇ ਉਹ ਅਜੇ ਵੀ ਉਹ ਬਾਰੀ ਉਹਨਾਂ ਨੇ ਵੀ ਠੀਕ ਨਹੀਂ ਕਰਾਈ, ਉਹ ਵੀ ਟੁੱਟੀ ਹਲੇ ਵੀ।
ਅੱਛਾ ਅੱਛਾ ਅੱਛਾ। ਉਹੀ ਮਤਲਬ ਹੁਣ ਇਹ ਜਿਹੜੀਆਂ ਚੀਜ਼ਾਂ ਕਰਨ ਕਰਾਉਣ ਵਾਲੀਆਂ ਹੈ ਨਾ, ਤੇ ਕਈ ਵਾਰ ਤੇ ਮਤਲਬ ਬੰਦੇ ਕਹਿੰਦੇ ਵੀ ਹੈ ਨਾ ਵੀ ਇੱਦਾਂ ਦਾ ਕਿਸੇ ਇਨਸਾਨ ਦੇ ਵਿੱਚ ਇੰਨੀ ਪਾਵਰ ਨਹੀਂ ਹੈਗੀ ਕਿ ਕਿਸੇ ਇਨਸਾਨ ਨੂੰ ਕੋਈ ਕੁਝ ਕਰ ਜਾਵੇ, ਹੈ ਨਾ, ਵੀ ਰੱਬ ਤੋਂ ਉੱਪਰ ਤੇ ਕੁਝ ਵੀ ਨਹੀਂ ਹੈਗਾ, ਹੈ ਨਾ, ਦੁਨੀਆ ਤੇ। ਤੇ ਵੀ ਸ਼ੈਤਾਨ ਕਹਿੰਦੇ ਹੁੰਦਾ ਜਿਹੜਾ, ਹੈ ਨਾ, ਇਨਸਾਨ ਨੂੰ ਕਾਬੂ ਕਰ ਸਕਦਾ ਰੱਬ ਤੋਂ ਬਾਅਦ, ਤੇ ਪਰ ਰੱਬ ਤੋਂ ਉੱਪਰ ਕੁਝ ਨਹੀਂ ਹੁੰਦਾ। ਕਈ ਮੰਨਦੇ ਆ, ਕਈ ਨਹੀਂ ਮੰਨਦੇ ਵੀ ਇਹ ਕਰਨ ਕਰਾਣੇ ਵਾਲੀ ਚੀਜ਼ਾਂ, ਪਰ ਜਿਸ ਹਿਸਾਬ ਨਾਲ ਮੰਮੀ ਦੱਸਦੇ ਆ, ਪੁਰਾਣੇ ਹੋਰ ਵੀ ਬਜ਼ੁਰਗ ਦੱਸਦੇ ਆ ਜਾਂ ਹੋਰ ਵੀ ਲੋਕ ਦੱਸਦੇ ਆ ਵੀ ਇਦਾਂ ਹੁੰਦਾ ਸੀ ਨਾ। ਤੇ
ਕਰਨ ਤੋਂ ਜੇ ਆ ਗਈ ਨਾ, ਫਿਰ ਤੁਹਾਡੀ ਬੈਂਡ ਵੱਜ ਜਾਣੀ ਹੈ।
ਵੇਖਿਓ, ਕਹਿੰਦੀ ਜੇ ਭੂਤਨੀ ਆ ਗਈ ਨਾ ਤੇ ਤੁਹਾਡੀ ਬੈਂਡ ਵੱਜ ਜਾਣੀ।
ਨਹੀਂ ਆਂਦੀ ਉਹ।
ਬੇਟਾ, ਭੂਤ ਕਿੱਥੋਂ ਆ ਜਾਏਗਾ ਇੱਥੇ?
ਉਹ ਤਾਂ ਵੈਸੇ ਹੀ ਗੱਲਾਂ ਕਰਦੇ ਸੀ।
ਆਪਾਂ ਤਾਂ ਵੈਸੇ ਹੀ ਅਸੀਂ ਗੱਲਾਂ ਕਰ ਰਹੇ ਹਾਂ, ਭੂਤ ਥੋੜੀ ਆਂਦਾ।
Manpreet, ਤੂੰ ਆਪਣੀ ਮੰਮੀ ਦੀ ਗੱਲ ਸੁਣਾ ਹੋਈ ਵੀ ਉਹ ਜਦੋਂ ਬਾਬੇ ਨੇ ਕਿਹਾ ਸੀ ਬਈ ਤੁਹਾਡੇ ਕੀ ਉਹ ਟੂਥ ਪੇਸਟ ਵਾਲੀ।
ਚਲੋ ਫਿਰ ਮੇਰੀ ਮਰਜ਼ੀ, ਤੁਸੀਂ ਕਰ ਲਓ।
ਦੱਸੀ ਦੱਸੀ ਦੱਸੀ।
ਟੁੱਥਪਿਕ ਵਾਲੀ।
ਹਾਂ, ਦੱਸੀ ਦੱਸੀ।
ਉਦੋਂ ਨਾ ਬੜੀ ਪੁਰਾਣੀ ਗੱਲ ਇਹ ਹੈ ਹਨਾ।
ਅੱਛਾ।
ਤੇ ਬਈ ਉਦੋਂ ਮੰਮੀ ਨਾ
ਇਹ ਲੈ, ਇਹ ਲੈ।
ਨਹੀਂ ਲੱਗਾ ਰਹਿੰਦਾ।
ਸਫਾਈ ਕਰਦੇ ਪਏ ਸੀ।
ਅੱਛਾ।
ਹੈਂ।
ਹਾਂ।
ਤੇ ਸਫਾਈ ਕਰਦੇ ਕਰਦੇ ਨਾ ਉਹ ਡੈਡੀ ਨੇ ਕਿਤੇ ਲਿਆ ਕੇ ਉਹ ਰੱਖਤੇ ਹੋਣੇ ਨੇ ਉੱਥੇ ਟੁੱਥਪਿਕਸ ਹਨਾ।
ਹਾਂ, ਟੁੱਥਪਿਕ, ਟੁੱਥਪਿਕ, ਹਾਂ,
ਉਹ ਲਿਆ ਕੇ ਰੱਖਤੇ ਤੇ ਮੰਮੀ ਨੇ ਸਫਾਈ ਕਰਦੇ ਕਰਦੇ ਉਹਨੂੰ ਮਿਲੇ, ਹਾਂ।
ਜਿਹੜੇ ਦੰਦਾਂ 'ਚੋਂ ਉਹ ਕੱਢਦੇ ਨੇ।
ਉਹ ਕੱਢਦੇ ਨੇ।
ਦੰਦਾਂ ਚੋਂ, ਹਾਂ, ਕੱਢਣ ਸਾਫ਼ ਕਰਨ ਵਾਲੇ।
ਤੇ ਮੰਮੀ ਨੂੰ ਲੱਭ ਗਏ, ਮੰਮੀ ਕਹਿੰਦੇ ਇਹ ਕੀ ਗੱਲ ਹਨਾ, ਪਹਿਲੀ ਵਾਰ ਦੇਖੇ ਸੀ ਉਹ।
ਹਾਂ ਹਾਂ, ਪਹਿਲੀ ਵਾਰੀ ਹਾਂ, ਨਹੀਂ ਪਤਾ ਸੀਗਾ।
ਉਦੋਂ ਹੈ ਨਹੀਂ ਸੀ ਇੰਨਾ ਟ੍ਰੈਂਡ ਹਨਾ ਉਹਨਾਂ ਦਾ। ਤੇ ਪਹਿਲੀ ਵਾਰ ਦੇਖੇ ਸੀ ਤੇ ਮੰਮੀ ਵੀ ਦੇਖ ਕੇ ਹੈਰਾਨ ਪਰੇਸ਼ਾਨ, ਉਹਨਾਂ ਨੂੰ ਐ ਵੀ ਕਿਸੇ ਨੇ ਕੁਛ ਕਰਤਾ। ਸਾਡੇ ਪਿੰਡ 'ਚ ਨਾ ਰਤੀ ਬਾਬਾ ਬੜਾ ਮਸ਼ਹੂਰ ਏ।
ਅੱਛਾ।
ਤੇ ਉੱਥੇ ਲੈ ਕੇ ਗਏ ਉਹ ਰਤੀ ਬਾਬੇ ਦੇ ਕੋਲ।
ਅੱਛਾ।
ਤੇ ਬਈ ਉਹ ਮੰਮੀ ਲੈ ਗਈ ਉੱਥੇ, ਉਹ ਕਹਿੰਦਾ ਬੜਾ ਤਗੜਾ ਕੰਮ ਕੀਤਾ ਹੋਇਆ ਕਹਿੰਦਾ ਕਿਸੇ ਨੇ।
ਰਤੀ ਬਾਬਾ ਕਹਿੰਦਾ ਬੜਾ ਤਗੜਾ ਕੰਮ ਕੀਤਾ ਜੀ।
ਹਾਂ। ਉਹ ਬਾਈ ਅਜੇ ਵੀ ਹੈ, ਕਿਤੇ ਉਹ ਵੀਡੀਓ ਨਾ ਵੇਖਦਾ ਹੋਵੇ ਮੇਰੀ ਕੋਲ। ਕਹਿੰਦਾ ਬੜਾ ਤਗੜਾ ਕੰਮ ਕੀਤਾ, ਕਹਿੰਦਾ 2 ਦਿਨ ਲਾ ਕੇ ਕਿਸੇ ਨੇ ਘੜ ਕੇ ਆ ਰੱਖੇ ਨੇ ਕਹਿੰਦਾ ਇੱਥੇ।
ਯਾਰ
ਤੇ ਕਹਿੰਦਾ ਐਦਾਂ ਕਰੀ, ਦੇਸੀ ਘਿਓ ਦੇ ਵਿੱਚ ਨਾ ਮਿੱਠੇ ਚੌਲ ਬਣਾਈ ਤੇ ਦਾਤੀ ਲੈ ਕੇ ਜਾਈ, ਕਹਿੰਦਾ ਕੱਲੀ ਨਾ ਜਾਈ ਹਨਾ,
ਫੇਰ? ਹਾਂ। ਅੱਛਾ। ਅੱਛਾ। ਅੱਛਾ।
ਆਪਣੀ ਸੱਸ ਨੂੰ ਲੈ।
ਨਾਲ ਕਿਸੇ ਨੂੰ ਲੈ ਕੇ ਜਾਈ ਹਨਾ। ਤੇ ਬਾਈ ਕਹਿੰਦਾ ਸੂਏ ਦੇ ਵਿੱਚ ਜਾਈ ਤੇ ਜਲ ਪ੍ਰਵਾਹ ਕਰਕੇ ਤੇ ਪਿੱਛੇ ਮੁੜ ਕੇ ਨਹੀਂ ਦੇਖਣਾ ਤੇ ਸਿੱਧਾ ਘਰ ਆ ਜੀ। ਭਾਈ ਚੱਲ ਮੰਮੀ ਨੇ ਐਦਾਂ ਹੀ ਕੀਤਾ ਹਨਾ ਸਾਰਾ ਕੁਝ।
ਅੱਛਾ।
ਤੇ ਕਿਹਨੂੰ ਲੈ ਗਈ ਸੀ ਨਾਲ?
ਤੇ ਉਸ ਤੋਂ ਬਾਅਦ ਵਿੱਚ ਨਾ ਨਾਲ ਚਾਚੇ ਨੂੰ ਲੈ ਗਈ ਸੀ।
ਜੀ। ਅੱਛਾ।
ਚਾਚੇ ਨੂੰ ਨਾਲ ਲੈ ਕੇ ਗਈ।
ਅੱਛਾ।
ਤੇ ਜਦੋਂ ਵਾਪਸ ਆਈ ਨਾ ਰਾਤ ਸ਼ਾਮ ਨੂੰ, ਜਦੋਂ ਡੈਡੀ ਆਏ ਰਾਤ ਨੂੰ, ਡੈਡੀ ਨੂੰ ਦੱਸਿਆ, ਡੈਡੀ ਇੰਨਾ ਹੱਸੇ, ਇੰਨਾ ਹੱਸੇ, ਕਹਿੰਦੇ ਉਹ ਤੇ
ਹਾਏ
ਨਾਲੇ ਗਾਲਾਂ ਕੱਢੀ।
ਮੈਂ ਰੱਖੇ ਸੀ, ਨਾਲੇ ਗਾਲਾਂ ਕੱਢਣ, ਕਹਿੰਦੇ ਉਹ ਤੇ ਮੈਂ ਰੱਖੇ ਸੀ।
ਹਾਏ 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 ਹਾਏ, ਦੇਖ ਲੈ ਨਾ, ਇੱਥੋਂ ਪਤਾ ਲੱਗਦਾ ਵੀ ਕਈ ਤੇ ਬਾਬੇ ਨਾ ਜਮਾਂ ਹੀ ਫਾਇਦਾ ਉਠਾਉਂਦੇ ਨੇ ਨਾ
ਆਹ, ਫਾਇਦਾ ਉਹਦਾ।
ਸਹੀ ਗੱਲ ਏ।
ਭੋਲੇਪਨ ਦਾ ਲੋਕਾਂ ਦੇ, ਹੈਨਾ।
ਹੂੰ।
ਉਹ ਤੇ ਬਾਬੇ ਨੇ ਕਹਿ ਹੀ ਦੇਣਾ ਮਿੰਟਾਂ 'ਚ ਬਈ ਤੇਰੀ ਭੈਣ ਨੇ ਕੀਤਾ, ਤੇਰੇ ਭਰਾ ਨੇ ਕੀਤਾ ਹੈ, ਤੇਰੀ
ਹਾਂ ਹਾਂ, ਤੇਰੇ ਭਰਾ ਜਾਂ ਕਿਹਨੇ ਕੀਤਾ,
ਹਾਂ।
ਭਰਜਾਈ ਨੇ ਕੀਤਾ ਹੈ, ਤੇਰੀ ਸੱਸ ਨੇ ਕੀਤਾ ਹੈ।
ਉਹੀ ਤਾਂ ਗੱਲ ਹੈ।
ਇੰਸੀਡੈਂਟ ਸੱਚਾ ਵੀ ਏ।
ਚੱਲ ਪਹਿਲਾਂ ਪਹਿਲਾਂ ਕਰ।
ਜਦੋਂ ਆਪਾਂ ਆਏ ਸੀ, ਉੱਥੋਂ ਨਹੀਂ ਸੀ ਆਏ, ਜਦੋਂ ਰੀਮਾਬਾਦ ਤੋਂ ਇੱਕ ਵਾਰ ਆਏ ਸੀ।
ਅੱਛਾ। ਹਾਂ, ਰੀਮਾਬਾਦ ਤੋਂ ਆਏ ਸੀਗੇ।
ਹਾਂ, ਉਹ ਤੇ ਦੱਸ।
ਤੇ ਉਹ ਦੱਸਣੇ ਆ ਹਨਾ, ਰਾਤ ਦੁਪਹਿਰ ਦਾ ਟਾਈਮ ਸੀ, ਰੱਖੜੀ ਸੀ ਉਦੋਂ ਹਨਾ, ਆਪਾਂ ਰੱਖੜੀ ਬੰਨਣ ਗਏ ਸੀ
ਹਾਂ ਹਾਂ।
ਕਿਹੋ।
ਤੇ ਆਪਣੇ ਘਰੇ ਵੀ ਇੱਥੇ ਦੀਦੀ ਕਿਆਂ ਨੇ ਆਣਾ ਸੀ, ਤੇ ਆਪਾਂ ਛੇਤੀ ਰੱਖੜੀ ਬੰਨ ਕੇ ਨਾ 12 ਕੁ ਵਜੇ ਨਾਲ ਉੱਥੋਂ ਤੁਰ ਪਏ ਸੀ।
ਅੱਛਾ। ਹਾਂ
ਤੇ ਰਸਤੇ ਦੇ ਵਿੱਚ ਇਹਨੂੰ ਪਿਆਸ ਲੱਗੀ ਸੀ, ਇਹ ਛੋਟੀ ਸੀ।
ਹਾਂ
ਤੇ ਪਾਣੀ ਪੀਣ ਖੜੇ ਸੀ ਉੱਥੇ ਮੋਟਰ ਦੇ ਉੱਤੇ, ਹਨਾ।
ਹਾਂ ਹਾਂ, ਬਿਲਕੁਲ।
ਸਬਸਕ੍ਰਾਈਬ ਬਾਈ ਨਾ, ਜੇ ਭੂਤ ਬੰਦ ਹੁੰਦਾ ਤੇ ਚੈੱਕ ਕਰ ਲਓ, ਜੇ ਨਹੀਂ ਹੁੰਦੇ ਤੇ ਨਾ ਕਰੋ।
ਫੜਾਇਓ ਮਾਈਕ ਵੀ। ਕੀ ਦੁਬਾਰਾ ਬੋਲਿਓ, ਕੀ ਕਹਿ ਰਹੇ ਹੋ?
ਚੱਲ ਬੋਲੋ।
ਸਬਸਕ੍ਰਾਈਬ ਤਾਂ ਬੋਲੋ ਵਈ ਨਾ, ਭੂਤ ਪ੍ਰੇਤ ਹੁੰਦੇ ਆ ਕਿ ਨਹੀਂ ਹੁੰਦੇ?
ਹਾਂ,
ਜੇ ਹੁੰਦੇ ਤੇ ਚੈੱਕ ਕਰ ਲਓ, ਜੇ ਨਹੀਂ ਹੁੰਦੇ ਤੇ ਨਾ ਕਰੋ।
ਅੱਛਾ, ਨਾ ਕਰੋ, ਜੇ ਹੁੰਦੇ ਤੇ ਚੈੱਕ ਕਰ ਲਓ ਭੂਤ ਤੇ ਨਹੀਂ।
ਮੈਨੂੰ ਫਿਰ ਡਰ ਲੱਗਦਾ।
ਅੱਜ ਡਰ ਲੱਗਦਾ ਸੀ ਮੈਂ ਬੱਚੇ ਨੂੰ।
ਨਾ ਨਾ, ਹੁੰਦੇ ਥੋੜੀ, ਉਹਦੇ ਝੂਟੇ
ਨਹੀਂ ਹੁੰਦੇ ਬੇਟਾ, ਨਹੀਂ ਹੁੰਦੇ ਭੂਤ, ਭੂਤ ਨਹੀਂ ਹੁੰਦੇ। ਅੱਛਾ, ਆਹੋ, ਭੂਤ ਤੇ ਹੁੰਦੇ ਨਹੀਂ ਹੈਗੇ, ਤੈਨੂੰ ਪਤਾ ਤੇ ਹੈ।
ਤੈਨੂੰ ਪਤਾ ਜਿਹੜੇ ਉਹ ਨਕਲੀ ਭੂਤ ਹੁੰਦੇ ਆ ਨਾ, ਉਹ ਨਾ ਬਸ ਨਾ ਸਾਨੂੰ ਨਾ ਐ ਨਾ ਮੇਕਅਪ ਕਰਕੇ ਡਰਾਉਣ ਵਾਲੇ ਹੁੰਦੇ ਨੇ।
ਹਾਂ ਹਾਂ
ਮੇਕਅਪ।
ਹਾਂਜੀ, ਜਾਣ ਕੇ ਮੇਕਅਪ ਕਰਕੇ ਡਰਾਉਣ ਵਾਲੇ।
ਜਿਵੇਂ ਪਾਪਾ ਨੇ ਲਿਆ ਕੇ ਦਿੱਤਾ ਤੈਨੂੰ ਭੂਤ।
ਹਾਂ, ਤੈਨੂੰ ਮੈਂ ਨਕਲੀ ਭੂਤ ਲਿਆ ਕੇ ਦੇ ਨਾ, ਏਦਾਂ ਹੀ ਹੁੰਦੇ ਨੇ ਨਕਲੀ ਭੂਤ ਬੱਚਾ। ਹਾਂਜੀ, ਬਿਲਕੁਲ।
ਚਲੋ ਹੁਣ ਉਹ ਗੱਲ ਦੱਸ ਮੈਨੂੰ ਦੱਸ।
ਤੇ ਕੀ ਕਹਿਣ ਲੱਗੇ ਸੀਗੇ ਆਪਾਂ, ਕੀ ਗੱਲ ਕਰ ਰਹੇ?
ਵੀ ਆਪਾਂ ਉੱਥੋਂ ਆਂਦੇ ਪਏ ਸੀ ਨਾ ਦੁਪਹਿਰ ਟਾਈਮ, ਤੇ ਉਹ ਇਹ ਗੱਲ ਸੱਚੀ ਹੈ, ਝੂਠੀ ਨਹੀਂ ਹੈਗੀ, ਹਨਾ।
ਹਾਂ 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 ਹਾਂ
ਇਹ ਤੇ ਇਹ ਵੀ ਯਕੀਨ ਕਰਦੇ ਨੇ, ਠੀਕ ਹੈ।
ਹਾਂ ਹਾਂ, ਇਹ ਤਾਂ ਮੈਂ ਵੀ ਯਕੀਨ ਕਰਦਾ ਵੀ ਹਾਂ, ਵੀ ਉਸ ਤੋਂ ਬਾਅਦ ਹੀ ਇਦਾਂ ਹੋਇਆ ਵੀ ਮੈਂ ਤਾਂ ਹੁੰਦਾ ਤਾਂ ਵੀ ਅਸੀਂ ਪਾਣੀ ਪੀਣ ਰੁਕੇ ਆ, ਠੀਕ ਹੈ।
ਅਸੀਂ ਆਏ ਤੇ ਹਾਂ, ਇਹਨਾਂ ਨੇ ਮੈਨੂੰ ਰੋਕਿਆ ਵੀ ਤੂੰ ਦਰਖਤ ਦੇ ਥੱਲੇ ਨਾ ਖੜੀ ਇਹਨੂੰ ਲੈ ਕੇ।
ਹਾਂ, ਤੇ ਉੱਥੇ ਜਿਹੜਾ ਦਰਖਤ ਸੀ ਨਾ ਜਿਹਦੇ ਥੱਲੇ ਖੜ ਗਈ, ਬੇਟਾ ਲੇਟ ਜਾ, ਜਿਹੜੇ ਬੇਟਾ ਲੇਟ ਜਾ, ਜਿਹੜੇ ਦਰਖਤ ਦੇ ਥੱਲੇ Manpreet ਖੜੀ ਸੀ ਉੱਥੇ ਨਾ ਧਾਗੇ ਬੰਨੇ ਹੋਏ ਸੀ, ਹਨਾ,
ਫੋਨ ਵੇਖ ਲੈ ਫੋਨ।
ਹਾਂ, ਉਹ ਰਸਤੇ 'ਚ ਆਂਦਾ ਇੱਕ।
ਝੰਡੀਆਂ ਜਿਹੀਆਂ ਬੰਨੀਆਂ ਹੋਈਆਂ ਸੀ, ਕਿੰਨਾ ਕੁਝ ਉਹਨੂੰ ਬੰਨਿਆ ਸੀ। ਮੇਰੇ ਵੈਸੇ ਤਾਂ ਮੈਂ ਵਹਿਮ ਬਿਲਕੁਲ ਨਹੀਂ ਕਰਦਾ, ਪਰ ਉਦੋਂ ਮੇਰੇ ਮਨ 'ਚ ਪਤਾ ਨਹੀਂ ਕਿਉਂ ਵਹਿਮ ਆ ਗਿਆ, ਕਿਉਂਕਿ ਦੁਪਹਿਰ ਦਾ ਟਾਈਮ ਸੀ, ਉੱਥੇ ਕੋਈ ਮਤਲਬ ਦੂਰ ਦੂਰ ਤੱਕ ਵੀ ਕੋਈ ਨਹੀਂ ਸੀ ਦਿਖਦਾ ਪਿਆ, ਠੀਕ ਹੈ। ਤੇ ਉਹ ਜਿੱਥੇ ਆਪਾਂ ਖੜੇ ਸੀ ਐਦਾਂ ਦਾ ਨਾ ਅਜੀਬ ਜੀ ਜਗ੍ਹਾ ਲੱਗ ਰਹੀ ਸੀ, ਠੀਕ ਹੈ।
ਹੂੰ। ਜਗ੍ਹਾ ਅਜੀਬ ਜੀ ਸੀ ਉਹ।
ਤੇ ਦਰਖਤ ਵੀ ਉਹ ਨਾ ਸਾਰਾ ਛਾਂਗਿਆ ਪਿਆ ਸੀ ਦਰਖਤ।
ਇਹਨੂੰ ਜ਼ਿਆਦਾ ਪਿਆਸ ਲੱਗੀ ਸੀ ਨਾ, ਨੰਨੂ ਨੂੰ ਪਾਣੀ ਪਿਆਉਣ ਵਾਸਤੇ ਖੜ ਗਏ ਉੱਥੇ।
ਹਾਂ, ਨੰਨੂ ਨੂੰ ਪਿਆਸ ਲੱਗੀ ਸੀ, ਹਾਂ, ਨੰਨੂ ਨੂੰ ਪਾਣੀ ਪਿਆਉਣ ਵਾਸਤੇ ਖੜ ਗਏ।
ਤੇ ਮੈਂ ਉਹ ਦਰਖਤ ਥੱਲੇ ਖੜ ਗਈ। ਇਹਨਾਂ ਨੇ ਮੈਨੂੰ ਕਿਹਾ, ਕਹਿੰਦੇ ਤੂੰ ਦਰਖਤ ਥੱਲੇ ਨਾ ਖੜ ਇਸ ਟਾਈਮ, ਹਨਾ।
ਹਾਂ ਹਾਂ।
ਤੇ ਚੱਲ ਅਸੀਂ ਪਾਣੀ ਪੀ ਕੇ ਘਰ ਨੂੰ ਆ ਗਏ, ਉਦੋਂ ਕੋਈ ਇਹੋ ਜਿਹੀ ਕੋਈ ਗੱਲਬਾਤ ਨਹੀਂ ਸੀ। ਪਰ ਜਦੋਂ ਮੈਂ ਘਰ ਆਈ, ਹਨਾ, ਤੇ ਪਹਿਲਾਂ ਤੇ ਮੇਰੇ ਸਾਰੇ ਸਰੀਰ ਤੇ ਏਦਾਂ ਘਰੂਟ ਜੇ ਨਹੀਂ ਹੁੰਦੇ ਜਿੱਦਾਂ, ਉਹ ਵੱਜੇ ਹੋਏ, ਏਦਾਂ ਏਦਾਂ ਕ੍ਰੋਸ ਜੇ ਵੱਜੇ ਹੋਏ ਏਦਾਂ ਕਰਕੇ, ਹਨਾ।
ਹੂੰ ਹੂੰ। ਹਾਂ, ਇਹਦੇ ਸਾਰੇ ਸਰੀਰ ਤੇ ਵੱਜੇ ਹੋਏ ਆ। ਹਾਂ
ਹੁਣ ਇਹ ਨਹੀਂ ਪਤਾ ਵੀ ਉਹ ਅਲਰਜੀ ਸੀ ਜਾਂ ਕੁਛ ਸੀ।
ਹਾਂ, ਐਲਰਜੀ।
ਜੇ ਕਿਸੇ ਨੂੰ ਏਦਾਂ ਕੋਈ ਹੋਇਆ ਹੋਵੇ ਤੇ ਫਿਰ ਉਹ ਦੱਸਿਓ ਕਮੈਂਟ ਕਰਕੇ ਵੀ ਕਿਤੇ ਅਲਰਜੀ ਤੇ ਨਹੀਂ ਸੀ, ਹਨਾ, ਵੀ ਜਾਂ ਸਾਡਾ ਵਹਿਮ ਹੋਵੇ।
ਹਾਂ, ਪਰ ਯਾਰ, ਪਰ ਹਾਂ ਹਾਂ, ਨਹੀਂ ਆਵਾਜ਼ਾਂ ਤਾਂ ਚਲੋ ਪੈਂਦੀਆਂ ਸੀ, ਪਰ
ਪਰ ਫਿਰ ਦੂਜੀ ਗੱਲ ਇਹ ਸੀ ਵੀ ਮੈਨੂੰ ਆਵਾਜ਼ਾਂ ਪੈਂਦੀਆਂ ਸੀ। ਮੈਂ ਵਾਰ-ਵਾਰ ਕਦੇ ਮੰਮੀ ਕੋਲ ਭੱਜ ਕੇ ਆਵਾਂ, ਹਨਾ, ਵੀ ਤੁਸੀਂ ਬੁਲਾਇਆ ਮੈਨੂੰ, ਕਦੇ ਡੈਡੀ ਕੋਲ ਜਾਵਾਂ, ਤੁਸੀਂ ਬੁਲਾਇਆ ਮੈਨੂੰ, ਇਹ ਕਹਿਣ ਅਸੀਂ ਤੇ ਬੁਲਾਇਆ ਨਹੀਂ, ਐਵੇਂ ਆਵਾਜ਼ਾਂ ਪਈ ਜਾਣ ਮੈਨੂੰ, ਹਨਾ।
ਹਾਂ ਹਾਂ, ਡੈਡੀ ਕੋਲ ਜਾਵਾਂ। ਹਾਂ ਹਾਂ, ਇਹਨੂੰ ਉਹਨੇ ਦਿਨ ਕਾਫੀ ਟਾਈਮ ਇਦਾਂ ਰਹੀ ਹੈ ਇਹ, ਕਾਫੀ ਟਾਈਮ। ਫਿਰ ਇਹਨੇ ਪਾਠ ਵਗੈਰਾ ਸ਼ੁਰੂ ਕਰਤੇ ਸੀ ਨਾ ਉਸ ਤੋਂ ਬਾਅਦ ਫਿਰ।
ਹਾਂ, ਫਿਰ ਹਾਂ ਪਾਠ ਸ਼ੁਰੂ ਕੀਤਾ ਤੇ ਪਤਾ ਨਹੀਂ ਝਾੜਾ ਵੀ ਕਰਵਾਇਆ ਸੀ ਆਪਾਂ ਕਿਤੋਂ।
ਹਾਂ, ਤੇ ਉਹ ਜਿਹੜੇ ਜਿਹੜੇ ਤੇਰੇ ਨਿਸ਼ਾਨ ਪਏ ਸੀ ਉਹ ਇਦਾਂ ਸੀਗਾ ਵੀ ਹੈ ਨਾ ਜਿੱਦਾਂ ਘਰੂੜ ਪਏ ਹੁੰਦੇ, ਮਤਲਬ ਐਲਰਜੀ ਵਾਲੇ ਕਦੀ ਵੀ ਇਦਾਂ ਨਹੀਂ ਹੁੰਦੇ ਹੈਗੇ ਕਿ ਐਲਰਜੀ ਦੇ ਨਿਸ਼ਾਨ ਇਦਾਂ ਦੇ ਹੋਣ, ਹੈ ਨਾ।
ਜਿੱਦਾਂ ਕਿਸੇ ਨੇ ਘਰੂਟ ਮਾਰੇ ਹੁੰਦੇ ਨੇ ਏਦਾਂ ਏਦਾਂ ਕਰਕੇ। ਹੂੰ। ਏਦਾਂ ਕਰਕੇ ਨਾ, ਏਦਾਂ ਕਰੋਸ ਜੇ ਨਹੀਂ ਮਾਰੇ ਹੁੰਦੇ ਜਿੱਦਾਂ, ਏਦਾਂ ਸੀ।
ਹਾਂ, ਨਾਖੂਨ ਮਾਰੇ ਹੁੰਦੇ ਪੂਰੇ ਸਰੀਰ ਤੇ ਸੀਗੇ ਨਾਲੇ।
ਇਹ ਗੱਲ ਸੱਚੀ ਹੈ, ਇਹ ਮੈਂ ਵੀ ਮੰਨੀ ਆ। ਪਰ ਉਦੋਂ ਮੈਨੂੰ ਕੋਈ ਡਰ ਡੁਰ ਨਹੀਂ ਸੀ ਲੱਗਿਆ।
ਹਾਂ, ਤੇਰੇ ਗਲੇ ਤੇ ਵੀ ਸੀਗੇ, ਤੇਰੀ ਪਿੱਠ ਤੇ ਸੀ, ਹੈ ਨਾ।
ਹਾਂ।
ਕਾਫੀ ਜ਼ਿਆਦਾ ਸੀਗੇ ਯਾਰ। ਐਲਰਜੀ ਕਿੱਦਾਂ ਹੋ ਸਕਦੀ ਹੈ ਕਿਸੇ ਚੀਜ਼ ਨੂੰ? ਤੂੰ ਕੁਝ ਛੂਇਆ ਨਹੀਂ, ਕੁਝ ਖਾਧਾ ਨਹੀਂ ਇਦਾਂ ਦਾ, ਹੋਰ ਵੀ ਹੈ ਨਾ, ਆਪਾਂ ਨਾਰਮਲ ਚੀਜ਼ਾਂ ਜਿਹੜੀਆਂ ਖਾਂਦੇ ਆ ਉਹੀ ਖਾਧੀਆਂ ਹੈ ਨਾ।
ਹਾਂ।
ਤੇ ਉਹ ਯਾਨੀ ਕਿ ਸਾਨੂੰ ਬਹੁਤ ਜ਼ਿਆਦਾ ਉਹਨੇ ਛੱਕੇ ਪੰਜੇ 'ਚ ਪਾਇਆ ਉਸ ਗੱਲ ਨੇ। ਤੇ
ਫਿਰ ਉਸ ਤੋਂ ਬਾਅਦ ਕਾਫੀ ਟਾਈਮ ਬਾਅਦ ਮੈਂ ਠੀਕ ਹੋਈ ਸੀ ਜਾ ਕੇ।
ਹਾਂ, ਤੇ ਉਹੀ ਆ ਵੀ ਬਈ ਗੱਲ ਫੇਰ ਉੱਥੇ ਹੀ ਆ ਜਾਂਦੀ ਵੀ 90% ਲੋਕ ਯਕੀਨ ਕਰਦੇ ਨੇ ਤੇ 10% ਜਿਹੜੇ ਆ ਉਹ ਨਹੀਂ ਕਰਦੇ ਕਿ ਹਾਂ ਭੂਤ ਪ੍ਰੇਤ ਨਹੀਂ ਹੁੰਦੇ।
ਬਿਮਾਰ ਹੋ ਗਈ ਸੀ। ਕੁਛ ਤੇ ਐਵੇਂ ਬਸ ਇਹਨੂੰ ਧੰਦਾ ਬਣਾ ਲਿਆ ਲੋਕਾਂ ਨੇ
ਓਹੋ
ਹਾਂ, ਕਈ ਲੋਕ ਜਾਣ ਕੇ ਫਾਇਦਾ ਉਠਾਉਂਦੇ ਨੇ ਕਿ ਹਾਂ ਭੂਤਾਂ ਪ੍ਰੇਤਾਂ।
ਪ੍ਰੋਫੈਸ਼ਨਲੀ ਹਨਾ। ਪਰ ਇਹ ਗੱਲ ਸੱਚੀ ਏ, ਹਾਂ ਉਹ ਝੂਠੀ
ਪਾਪਾ ਜੀ,
ਹਾਂ, ਜੇ ਮੇਰੀ ਗੱਲ ਸੁਣੋ, ਜੇ ਭੂਤ ਹੁੰਦੇ ਵੀ ਨੇ, ਮੈਨੂੰ ਨਹੀਂ ਲੱਗਦਾ ਵੀ ਯਾਰ ਉਹ ਕਿਸੇ ਨੂੰ ਤੰਗ ਕਰਦੇ ਹੋਣਗੇ, ਹੈਨਾ?
ਸੀ ਉਦੋਂ ਉਸ ਟਾਈਮ।
ਅੱਛਾ।
ਜਿਹੜੀਆਂ ਆਤਮਾਵਾਂ ਹੁੰਦੀਆਂ ਜਾਂ ਭੂਤ ਹੁੰਦੇ, ਮੈਨੂੰ ਨੀ ਲੱਗਦਾ ਉਹ ਤੰਗ ਕਰਦੇ ਹੋਣਗੇ, ਹੈਨਾ? ਹੈਨਾ ਨੰਨੇ?
ਤੇ ਏਦਾਂ ਦੀ ਗੱਲ ਕੀਤੀ ਨਾ ਤੇ ਫਿਰ ਸੱਚੀ ਦੱਸ ਦਿੰਦੀ ਆ, ਜੇ ਆ ਗਈ ਨਾ ਤੁਹਾਡੀ ਬੈਂਡ ਵਜਾਈ।
ਓਏ ਯਾਰ ਕੋਈ ਨਹੀਂ ਆਂਦਾ, ਤੂੰ ਡਰਦਾ, ਤੂੰ ਕਿਉਂ ਡਰਦਾ ਕਾਕੇ? ਕੋਈ ਭੂਤ ਪ੍ਰੇਤ ਨਹੀਂ ਆਂਦਾ ਹੁੰਦਾ।
ਮੈਂ ਤੇ ਆਪ ਬੜੀ ਡਰਪੋਕ ਆ, ਪਰ ਉਦੋਂ ਮੈਨੂੰ ਡਰ ਨਹੀਂ ਸੀ ਲੱਗਿਆ ਹਨਾ, ਉਦੋਂ ਪਤਾ ਨਹੀਂ ਕੀ ਸੀ ਕੀ ਨਹੀਂ।
ਹਾਂ,
ਤੁਹਾਡੀ ਛੁੱਟੀਆਂ 'ਚ ਕੀ ਹੈ ਜਿਹੜਾ ਤੁਸੀਂ ਡਰਦੇ ਨਹੀਂ ਹੋ?
ਨੰਨੂ ਸਾਡਾ ਤੇ ਬਿਲਕੁਲ ਨਹੀਂ ਡਰਦਾ। ਨੰਨੂ ਨੂੰ ਪਤਾ ਕਿ ਭੂਤ ਪ੍ਰੇਤ ਕੁਛ ਨਹੀਂ ਹੁੰਦਾ ਹੈਗਾ।
ਨੰਨੂ ਤੇ ਰਾਤ ਨੂੰ ਵੀਡੀਓਜ਼ ਵੇਖ ਕੇ ਸੌਂਦੀ ਅਗਲੀ ਭੂਤਾਂ ਵਾਲੀਆਂ ਵੇਖ ਕੇ ਤਾਂ ਸੋਣਾ ਹੁੰਦਾ ਇਹਨੇ।
ਨੰਨੂ ਤੇ ਭੂਤਾਂ ਦੀਆਂ ਇੰਨੀਆਂ ਵੀਡੀਓ ਦੇਖਦੀ, ਇੰਨੀਆਂ ਦੇਖਦੀ, ਇਹਨੂੰ ਜਮਾਂ ਨਹੀਂ ਡਰ ਲੱਗਦਾ।
ਨੰਨੂ ਨੂੰ ਪਤਾ ਅੱਜ ਉਹਦੇ ਵਿੱਚ ਨਹੀਂ ਵਿਖਾਉਂਦੇ ਮਨ ਛਿੱਬੂ ਵਾਲੇ ਚ ਉਹ ਹਾਂ, ਨਕਲੀ ਹੁੰਦਾ।
ਨਕਲੀ ਨਕਲੀ ਹੁੰਦਾ ਨਾ ਸਾਰਾ ਕੁਝ।
ਤੁਹਾਨੂੰ ਪਤਾ ਜਿਹੜੀ ਸ਼ਿੱਬੂ ਸੀ ਨਾ, ਉਹ ਵਾਟਰ ਪਾਰਕ ਗਈ ਸੀ।
ਹਾਂ।
ਉਹਨੂੰ ਨਾ ਜਦੋਂ ਉਹਨੇ ਨਹਾ ਲਿਆ ਸੀ ਤੇ ਫਿਰ ਨਾ ਉਹਨੇ ਨਹਾ ਲਿਆ
ਹੂੰ।
ਨਕਲੀ ਭੂਤ ਬਣ ਕੇ ਡਰਾਤਾ ਸੀ ਉਹਨੂੰ।
ਕੋਈ ਨਾ, ਫਿਰ ਨਾ ਉਹ ਕੱਪੜੇ ਚੇਂਜ ਕਰਨ ਗਈ ਨਾ, ਉਹਦੇ ਪਿੱਛੇ ਇੱਕ ਨਕਲੀ ਭੂਤ ਆਇਆ ਸੀ, ਕਾਲੇ ਕੱਪੜੇ ਪਾ ਕੇ, ਮਾਸਕ ਲਗਾ ਕੇ, ਜਿੱਦਾਂ ਤੁਸੀਂ ਨੇ ਮੈਨੂੰ ਮਾਸਕ ਲਿਆ ਕੇ ਦਿੱਤਾ ਸੀ।
ਓ ਹਾਂ, ਮਾਸਕ ਲਿਆ ਕੇ ਦਾ ਉਹੀ ਨਕਲੀ ਨਕਲੀ ਸਾਰਾ ਕੁਝ।
ਹਾਂ, ਨਕਲੀ
ਉਹ
ਹਾਂ ਹਾਂ,
ਸੀ।
ਨਕਲੀ ਸੀ ਨਾ, ਉਹ ਆਦਮੀ ਸੀ। ਉਹਨੇ ਫਿਰ ਉਹਦੇ ਮੂੰਹ ਦੇ ਉੱਤੋਂ ਲਾਹ ਦਿੱਤਾ।
ਸਹੀ ਗੱਲ।
ਕਹਿੰਦੀ ਰੁਕ ਜਾ, ਕਹਿੰਦੀ ਤੈਨੂੰ ਮੈਂ ਦੱਸਣੀ ਹੈ ਨਾ ਨੰਨੂ, ਏਦਾਂ ਹੀ ਸੀ ਨਾ।
ਤੇ ਜਿਹੜੀਆਂ ਪਿਛਲੀ ਵੀਡੀਓਜ਼ ਦੇ ਵਿੱਚ ਤੁਹਾਨੂੰ ਇਹਨਾਂ ਨੇ ਗੱਲਾਂ ਦੱਸੀਆਂ ਸੀ, ਉਹ ਵੀ ਸੱਚੀਆਂ ਸੀ। ਉਹ ਮੰਮੀ ਦੇ ਹਨਾ ਰਿਸ਼ਤੇਦਾਰ ਦੇ ਵਿੱਚ, ਜਿਵੇਂ ਮੰਮੀ ਦੇ ਫੁੱਫੜ ਸੀ, ਹਾਂ ਤੇ
ਹਾਂ, ਰਿਸ਼ਤੇਦਾਰਾਂ ਦੇ ਵਿੱਚ ਹੋਏ, ਨਾਨਕਿਆਂ, ਮੇਰੇ ਨਾਨਕਿਆਂ।
ਮੇਰੇ ਫੁੱਫੜ ਜੀ, ਮੇਰੇ ਫੁੱਫੜ ਨੂੰ ਸਾਰਾ ਕੁਝ ਆਇਆ ਹੋਇਆ ਸੀ।
ਉਹਨਾਂ ਦੇ ਵਿੱਚ ਸੀ।
ਹਾਂ, ਹੋਇਆ ਸੀਗਾ। ਮੈਂ ਨਾਮ ਨਹੀਂ ਸੀ।
ਹਾਂ, ਤੇ ਇਹ ਨਾਮ ਨਹੀਂ ਸੀ ਲੈਂਦੇ, ਪਰ ਹੈ ਯਾਦ ਸੀ ਇਹਨਾਂ ਨੂੰ ਵੀ ਇਹਦੇ ਨਾਲ ਇਹ ਕੁਛ ਹੋਇਆ।
ਹਾਂ ਹਾਂ ਹਾਂ, ਵੀ ਉਹਨਾਂ ਨਾਲ ਹੋਇਆ। ਇੱਕ ਤਾਂ ਬੰਦਾ ਮਾਰੀ ਗਿਆ ਸੀ, ਹਨਾ, ਜਿਹੜਾ ਜਲੇਬੀਆਂ, ਜਿਹਨੂੰ ਜਲੇਬੀਆਂ ਪਾ ਕੇ ਦਿੱਤੀਆਂ ਸੀਗੀਆਂ ਹਨਾ,
ਹਾਂ, ਉਹ ਵੀ। ਹਾਂ।
ਪਾਪਾ ਜੀ,
ਲੰਗਰ 'ਚ ਜਿਹੜਾ ਗਿਆ ਸੀ।
ਲੰਗਰ 'ਚ ਜਿਹੜਾ, ਹਾਂ, ਟੈਂਟ ਲੱਗੇ ਹੋਏ ਸੀਗੇ।
ਪਾਪਾ, ਪਾਪਾ ਜੀ, ਤੁਹਾਨੂੰ ਪਤਾ ਜਦੋਂ ਮੈਂ ਭੂਤ ਪ੍ਰੇਤ ਵਾਲੀ ਸ਼ਾਮ ਨੂੰ ਵੀਡੀਓ ਦੇਖ ਕੇ ਸੌਣਾ ਨਾ, ਜਦੋਂ ਮੈਂ ਆਸ-ਪਾਸ ਏਦਾਂ ਦੇਖਣਾ, ਏਦਾਂ ਕੋਈ ਹੈ ਹੀ ਨਹੀਂ, ਤੇ ਫਿਰ ਨਾ ਜਦੋਂ ਤੁਸੀਂ ਦੋਨੋਂ ਸੋ ਜਾਂਦੇ ਹੋ ਨਾ, ਮੈਂ ਬੋਲਣਾ ਬਈ ਛੱਡੋ ਬੜਾ, ਕੋਈ ਭੂਤ ਪ੍ਰੇਤ ਨਹੀਂ ਹੁੰਦੇ, ਉਹ ਤੇ ਬਸ ਸਾਨੂੰ ਮੇਕਅਪ ਕਰਕੇ ਡਰਾਉਂਦੇ ਨੇ।
ਹਾਂਜੀ ਬੇਟਾ। ਹਾਂ। ਹੂੰ ਹੂੰ। ਹਾਂ, ਨਹੀਂ ਨਹੀਂ, ਹਾਂ, ਮੇਕਅਪ ਕਰਕੇ ਡਰਾਉਂਦੇ। Yes yes.
ਫਿਰ ਤੂੰ ਸੌਂ ਜਾਣਾ ਹੈ ਨਾ।
ਚਲ ਸੋ ਜਾਓ ਹੁਣ ਬੇਟਾ, ਤੁਸੀਂ ਸੋ ਜਾਓ, ਓਕੇ, ਸੋ ਜਾਓ।
ਸੋਣਾ ਹੁਣ ਸੋਣਾ ਕਿ ਜੇ ਫਿਲਮ ਵੀ ਟੀਵੀ।
ਤੇ ਬਸ ਹੁਣ ਵੀ ਮਤਲਬ ਮੰਮੀ ਤੇ ਇਹੀ ਮੰਨਦੇ ਨੇ ਵੀ ਹਾਂ ਵੀ ਹੁੰਦੀਆਂ ਇਹ ਚੀਜ਼ਾਂ, ਹੈ ਨਾ?
ਚੱਲ ਠੀਕ ਹੈ, ਮੈਂ ਸੌਣ ਲੱਗੀ, ਚੱਲੀ। ਬੈਡ ਆ ਬੈਡ ਵੇ ਉਹਦੇ ਚ ਨਹੀਂ ਜਾ।
ਹੈ ਮੰਮੀ, ਤੁਹਾਡੇ ਹਿਸਾਬ ਨਾਲ ਹੁੰਦੀਆਂ ਕਿ ਨਹੀਂ?
ਹਾਂ। ਹਾਂ, ਹੁੰਦੇ ਨੇ। ਅਸੀਂ ਤੇ ਵੀ ਐਵੇਂ ਦੀ ਗੱਲਾਂ ਬਥੇਰੀਆਂ ਵੇਖੀਆਂ ਸੀ ਪਹਿਲਾਂ ਤੇ ਉੱਥੇ ਬੜੀਆਂ ਹੁੰਦੀਆਂ ਹੁੰਦੀਆਂ ਸੀ ਪਹਿਲਾਂ।
ਹਾਂ, ਤੇ ਪਰ ਮੇਰੇ ਹਿਸਾਬ ਨਾਲ ਇਦਾਂ ਯਾਰ ਤੰਗ ਕਿਸੇ ਨੂੰ ਨਹੀਂ ਕਰਦੇ ਹੋਣਗੇ।
ਖਾਧੀ ਤੇ ਹੈ
ਥੋੜੀ ਜਿਹੀ ਖਾਧੀ ਹੈ।
ਬਾਕੀ ਸਿਚੁਏਸ਼ਨ ਤੇ ਹਾਲਾਤ ਤੇ ਬੰਦੇ ਦੇ ਦਿਮਾਗ ਤੇ ਦਿਲ ਦੀ ਗੱਲ ਹੈ, ਹੈ ਨਾ? ਬੰਦਾ ਉਹਨੂੰ ਕਿੱਦਾਂ ਹੈਂਡਲ ਕਰਦਾ ਹੈ ਨਾ, ਦਿਮਾਗ ਦੀ ਗੱਲ ਹੈ ਕਿੱਦਾਂ ਹੈਂਡਲ ਕਰਦਾ।
ਦਿਮਾਗ ਦੀ ਗੱਲ ਹੈ ਸਾਰੀ।
ਤੇ ਜੇ ਆਪਾਂ ਸਟਰੋਂਗ ਆ, ਆਪਣਾ ਦਿਲ ਸਟਰੋਂਗ ਹੈ, ਤਾਂ ਫਿਰ ਆਪਾਂ ਨੂੰ ਕੋਈ ਫਰਕ ਨਹੀਂ ਪੈਣਾ।
ਆ ਲੈ ਰੁਮਾਲ।
ਆਪਾਂ ਕਮਜ਼ੋਰ ਆ ਤੇ ਫਿਰ ਤਾਂ ਆਪਾਂ ਚਿੜੀ ਵੀ ਆਪਣੇ ਕੋਲੋਂ ਫੁਰ ਕਰਕੇ ਲੰਘੇ ਤੇ ਆਪਾਂ ਡਰ ਜਾਂਗੇ, ਹਨਾ? ਦਿਲ ਬਸ ਸਟਰੋਂਗ ਰੱਖੋ, ਆਪਣਾ ਦਿਮਾਗ ਸਟਰੋਂਗ ਰੱਖੋ ਤੇ ਮੇਰੇ ਹਿਸਾਬ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਉਹ ਭੂਤ ਪ੍ਰੇਤ ਹੁੰਦੇ ਵੀ ਨੇ ਤੇ ਫਿਰ ਵੀ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਤੁਹਾਨੂੰ ਕੁਝ ਕਰ ਹੀ ਨਹੀਂ ਸਕਦੇ। ਕਿਉਂ? ਉਹਨਾਂ ਕੋਲ ਕੋਈ ਇੱਦਾਂ ਦਾ ਉਹ ਕਿਹੜਾ ਫਿਜ਼ੀਕਲੀ ਹੈਗੇ ਨੇ ਤੁਹਾਡੇ ਵੱਜਣਗੇ, ਹਨਾ?
ਆ ਦੇਖੋ, ਮੈਂ ਭੂਤ ਵਾਲੀ ਵੀਡੀਓ ਮੰਗਾਈ ਹੈ।
ਹਵਾ ਉਹ ਤੇ ਜੇ ਹੋਏਗੀ ਵੀ ਤੇ ਇਸ ਕਰਕੇ ਮੇਰਾ ਮੰਨਣਾ ਤਾਂ ਇਹੀ ਹੈ ਵੀ ਤੁਹਾਨੂੰ ਉਹਦੇ ਤੋਂ ਕੋਈ ਨੁਕਸਾਨ ਨਹੀਂ ਜੇ ਉਹ ਹੁੰਦੇ ਵੀ ਨੇ, ਠੀਕ ਹੈ।
ਆ ਦੇਖੋ, ਮੈਂ ਭੂਤ ਵਾਲੀ ਵੀਡੀਓ ਮੰਗਾਈ ਹੈ।
ਬਾਕੀ ਹੁਣ ਇਸ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ। ਜੇ ਤੁਹਾਨੂੰ ਇਹ ਵੀਡੀਓ ਇੰਟਰਸਟਿੰਗ ਲੱਗੀ ਤਾਂ ਤੁਸੀਂ ਦੱਸਿਓ, ਤੇ ਆਪਾਂ ਹੋਰ ਬਹੁਤ ਸਾਰੀਆਂ ਸਟੋਰੀਆਂ ਨੇ ਪਈਆਂ ਹੋਈਆਂ ਆਪਣੇ ਕੋਲ, ਯਾਨੀ ਕਿ ਸੁਣੀਆਂ ਸੁਣਾਈਆਂ ਸੱਚੀਆਂ ਗੱਲਾਂ, ਤੇ ਉਹ ਆਪਾਂ ਤੁਹਾਡੇ ਨਾਲ ਹੋਰ ਸ਼ੇਅਰ ਕਰਾਂਗੇ, ਠੀਕ ਹੈ ਜੀ। ਤੇ ਮਿਲਦੇ ਆ ਤੁਹਾਨੂੰ ਨੈਕਸਟ Vlog ਦੇ ਵਿੱਚ। ਵੀਡੀਓ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿੱਦਾਂ ਦੀ ਲੱਗੀ, ਠੀਕ ਹੈ ਜੀ।
ਹਾਂਜੀ।
ਪਾਪਾ ਮੈਨੂੰ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਂਜੀ,
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਬਾਏ ਬਾਏ ਜੀ, ਗੁੱਡ ਨਾਈਟ।
ਬਾਏ। ਤੇ ਅਗਲੀ ਵੀਡੀਓ 'ਚ ਦੇਖਿਓ ਇਹ 'ਚ ਕੀ ਹੁੰਦਾ।
ਹਾਂਜੀ, ਬਾਏ ਬਾਏ, ਸਤਿ ਸ਼੍ਰੀ ਅਕਾਲ।
ਬਾਏ ਬਾਏ, ਸਤਿ ਸ਼੍ਰੀ ਅਕਾਲ।